ਹਟਾਉਣ ਦਾ ਫੈਸਲਾ ਕੀਤਾ ਗਿਆ। ਨਿਯਮਾਂ ਦਾ ਉਲੰਘਣ ਕਰਕੇ ਨਿਯੁਕਤੀ ਜਿਹੜੀ ਇੱਥੇ ਕੀਤੀ ਗਈ ਸੀ। ਸਾਬਕਾ ਤਾਂ ਨਿਯਮਾਂ ਦਾ ਉਲੰਘਣ ਕਰਨ ਦੀ ਜਿਹੜੀ ਹੈ ਇੱਥੇ ਉਲੰਘਣ ਕਰਕੇ ਨਿਯੁਕਤੀ ਕੀਤੀ ਗਈ ਸੀ। ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਦੇ ਸਮੇਂ ਤੇ ਨਿਯੁਕਤੀ ਜਿਹੜੀ ਆ ਹੋਈ ਸੀ, ਜਿਸ ਦਰਮਿਆਨ ਇੱਥੇ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਵੱਡਾ ਝਟਕਾ ਦਿੰਦੇ ਹੋਏ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾ ਦਿੱਤੇ ਗਏ ਨੇ। ਤਾਂ ਇੱਥੇ ਨਿਰਦੇਸ਼ ਜਿਹੜੇ ਨੇ ਜਾਰੀ ਕੀਤੇ ਗਏ ਨੇ। ਨਿਯਮਾਂ ਦਾ ਉਲੰਘਣ ਕਰ ਇੱਥੇ ਨਿਯੁਕਤੀ ਕੀਤੀ ਗਈ ਸੀ, ਇਹ ਸਾਫ਼ ਤੌਰ ਤੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ। ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਸਮੇਂ ਇੱਥੇ ਜਿਹੜੀ ਨਿਯੁਕਤੀ ਹੋਈ ਸੀ। ਤਾਂ ਦੱਸ ਦਈਏ ਕਿ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਹਟਾਇਆ ਗਿਆ, ਨਿਰਦੇਸ਼ ਜਿਹੜੇ ਨੇ ਇੱਥੇ ਦਿੱਤੇ ਗਏ ਨੇ। ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਹਟਾਏ ਗਏ ਨੇ। ਦਿੱਲੀ ਦੇ ਐਲਜੀ ਵੱਲੋਂ ਮੁਲਾਜ਼ਮਾਂ ਨੂੰ ਹਟਾਉਣ ਦੇ ਜਿਹੜੇ ਨੇ ਹੁਕਮ ਉਹ ਦਿੱਤੇ ਗਏ ਨੇ। ਨਿਯਮਾਂ ਦੀ ਉਲੰਘਣਾ ਕਰ ਇੱਥੇ ਨਿਯੁਕਤੀ ਕੀਤੀ ਗਈ ਸੀ, ਸਾਫ਼ ਤੌਰ ਤੇ ਐਲਜੀ ਦਾ ਕਹਿਣਾ, ਜਿਸ ਤੋਂ ਬਾਅਦ ਇੱਥੇ ਹੁਕਮ ਜਿਹੜੇ ਨੇ ਦਿੱਤੇ ਗਏ ਨੇ। ਹੁਕਮ ਦਿੰਦਿਆਂ ਇੱਥੇ ਦੋ ਸੌ ਤੇਈ ਮੁਲਾਜ਼ਮਾਂ ਨੂੰ ਜਿਹੜਾ ਉਹ ਹਟਾਇਆ ਗਿਆ। ਤਾਂ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਵੱਡਾ ਝਟਕਾ ਜਿਹੜਾ ਮਿਲਦਾ ਹੋਇਆ ਨਜ਼ਰ ਆਇਆ। ਤਾਂ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾ ਦਿੱਤੇ ਗਏ ਨੇ ਦਿੱਲੀ ਦੇ ਐਲਜੀ ਦੇ।
ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਬਣੇ ਆ, ਸੰਸਦ ਮੈਂਬਰ ਬਣੇ ਆ, ਤੇ ਉਸ ਤੋਂ ਬਾਅਦ ਐਲ ਜੀ ਸਕਸੈਨਾ ਨੇ ਜੋ ਦੋ ਸੌ ਤੇਈ ਮੈਂਬਰ ਆ, ਦੋ ਸੌ ਤੇਈ ਅਧਿਕਾਰੀ ਆ, ਉਹਨਾਂ ਨੂੰ ਹਟਾ ਦਿੱਤਾ। ਉਹਨਾਂ ਵਿੱਚ ਜੋ ਕਾਗਜ਼ਾਤ ਆ ਉਹਨਾਂ ਵਿੱਚ ਕਮੀਆਂ ਪਾਈਆਂ ਗਈਆਂ ਸਨ। ਇਸ ਤੋਂ ਪਹਿਲਾਂ ਵੀ ਜੋ ਐਲ ਜੀ ਸਕਸੈਨਾ ਵੱਲੋਂ ਕਈ ਅਧਿਕਾਰੀਆਂ ਨੂੰ ਇਸ ਤਰੀਕੇ ਨਾਲ ਹਟਾਇਆ ਗਿਆ। ਉਹਨਾਂ ਨੇ ਕਿਹਾ ਕਿ ਜੋ ਉਹਨਾਂ ਨੇ ਭਰਤੀ ਕਰਨ ਵੇਲੇ ਜੋ ਪੂਰੀ ਜਾਣਕਾਰੀ ਚਾਹੀਦੀ ਸੀ ਉਹ ਉਹਨਾਂ ਦੁਆਰਾ ਨਹੀਂ ਦਿੱਤੀ ਗਈ ਸੀ, ਇਸ ਕਰਕੇ ਉਹਨਾਂ ਨੂੰ ਹਟਾਇਆ ਗਿਆ।
ਜੀ, ਬਹੁਤ ਸ਼ੁਕਰੀਆ ਚਰਨਜੀਤ ਜਾਣਕਾਰੀ ਦੇ ਲਈ। ਤਾਂ ਇੱਥੇ ਵੱਡਾ ਐਕਸ਼ਨ ਲੈਂਦੇ ਆ ਐਲਜੀ ਦੇ ਵੱਲੋਂ ਹੁਕਮ ਜਿਹੜੇ ਨੇ ਦਿੱਤੇ ਗਏ ਨੇ, ਮੁਲਾਜ਼ਮਾਂ ਨੂੰ ਇੱਥੇ ਹਟਾ ਦਿੱਤਾ ਗਿਆ। ਦੋ ਸੌ ਤੇਈ ਮੁਲਾਜ਼ਮਾਂ ਨੂੰ ਇੱਥੇ ਹਟਾਇਆ ਗਿਆ ਤੇ ਨਾਲ ਸਾਫ਼ ਤੌਰ ਤੇ ਕਹਿਣਾ ਕਿ ਜਿਹੜੇ ਉਹਨਾਂ ਦੀ ਨਿਯੁਕਤੀ ਸਮੇਂ ਪੇਪਰ ਸੀ ਜਿਹੜੇ ਉਹ ਪੂਰੇ ਨਹੀਂ ਸੀ, ਨਿਯਮਾਂ ਦੀ ਉਲੰਘਣਾ ਹੋਈ ਸੀ, ਜਿਸ ਤੋਂ ਬਾਅਦ ਇੱਥੇ ਦੋ ਸੌ ਤੇਈ ਮੁਲਾਜ਼ਮਾਂ ਨੂੰ ਹਟਾਉਣ ਦੇ ਹੁਕਮ ਜਿਹੜੇ ਨੇ ਉਹ ਦਿੱਤੇ ਗਏ। ਤਾਂ ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਮਹਿਲਾ ਕਮਿਸ਼ਨ ਦੇ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਹਟਾ ਦਿੱਤੇ ਗਏ ਨੇ। ਤਾਂ ਇੱਥੇ ਵੱਡੀ ਫੇਰਬਦਲ ਵੇਖਣ ਨੂੰ ਮਿਲਿਆ। ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਝਟਕਾ ਮਿਲਦਾ ਹੋਇਆ ਨਜ਼ਰ ਆਇਆ। ਦਿੱਲੀ ਮਹਿਲਾ ਕਮਿਸ਼ਨ ਦੇ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾਏ ਗਏ ਨੇ। ਦਿੱਲੀ ਦੇ ਐਲਜੀ ਵੱਲੋਂ ਮੁਲਾਜ਼ਮਾਂ ਨੂੰ ਹਟਾਉਣ ਦੇ ਜਿਹੜੇ ਸੀ ਉਹ ਹੁਕਮ ਦਿੱਤੇ ਗਏ ਸੀ। ਨਿਯਮਾਂ ਦਾ ਉਲੰਘਣ ਕਰ ਇੱਥੇ ਜਿਹੜੀ ਹੈ ਨਿਯੁਕਤੀ ਕੀਤੀ ਗਈ ਸੀ, ਜਿਸ ਬਾਬਤ ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਸਮੇਂ ਜਿਹੜੀ ਹੈ ਨਿਯੁਕਤੀ ਹੋਈ ਸੀ। ਹੇਰਾਫੇਰੀ ਦੇ ਇਲਜ਼ਾਮ ਇੱਥੇ ਲਗਾਏ ਗਏ। ਦਿੱਲੀ ਮਹਿਲਾ ਕਮਿਸ਼ਨ ਨੂੰ ਇੱਥੇ ਝਟਕਾ ਜਿਹੜਾ ਲੱਗਿਆ। ਤਾਂ ਦੱਸ ਦਈਏ ਕਿ ਦਿੱਲੀ ਮਹਿਲਾ ਕਮਿਸ਼ਨ ਦੇ ਵਿੱਚ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਹਟਾਉਣ ਦਾ ਫੈਸਲਾ ਕੀਤਾ ਗਿਆ। ਨਿਯਮਾਂ ਦਾ ਉਲੰਘਣ ਕਰਕੇ ਨਿਯੁਕਤੀ ਜਿਹੜੀ ਇੱਥੇ ਕੀਤੀ ਗਈ ਸੀ। ਸਾਬਕਾ ਤਾਂ ਨਿਯਮਾਂ ਦਾ ਉਲੰਘਣ ਕਰਨ ਦੀ ਜਿਹੜੀ ਹੈ ਇੱਥੇ ਉਲੰਘਣ ਕਰਕੇ ਨਿਯੁਕਤੀ ਕੀਤੀ ਗਈ ਸੀ। ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਦੇ ਸਮੇਂ ਤੇ ਨਿਯੁਕਤੀ ਜਿਹੜੀ ਆ ਹੋਈ ਸੀ, ਜਿਸ ਦਰਮਿਆਨ ਇੱਥੇ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਵੱਡਾ ਝਟਕਾ ਦਿੰਦੇ ਹੋਏ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾ ਦਿੱਤੇ ਗਏ ਨੇ। ਤਾਂ ਇੱਥੇ ਨਿਰਦੇਸ਼ ਜਿਹੜੇ ਨੇ ਜਾਰੀ ਕੀਤੇ ਗਏ ਨੇ। ਨਿਯਮਾਂ ਦਾ ਉਲੰਘਣ ਕਰ ਇੱਥੇ ਨਿਯੁਕਤੀ ਕੀਤੀ ਗਈ ਸੀ, ਇਹ ਸਾਫ਼ ਤੌਰ ਤੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ। ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਸਮੇਂ ਇੱਥੇ ਜਿਹੜੀ ਨਿਯੁਕਤੀ ਹੋਈ ਸੀ। ਤਾਂ ਦੱਸ ਦਈਏ ਕਿ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਹਟਾਇਆ ਗਿਆ, ਨਿਰਦੇਸ਼ ਜਿਹੜੇ ਨੇ ਇੱਥੇ ਦਿੱਤੇ ਗਏ ਨੇ। ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਹਟਾਏ ਗਏ ਨੇ। ਦਿੱਲੀ ਦੇ ਐਲਜੀ ਵੱਲੋਂ ਮੁਲਾਜ਼ਮਾਂ ਨੂੰ ਹਟਾਉਣ ਦੇ ਜਿਹੜੇ ਨੇ ਹੁਕਮ ਉਹ ਦਿੱਤੇ ਗਏ ਨੇ। ਨਿਯਮਾਂ ਦੀ ਉਲੰਘਣਾ ਕਰ ਇੱਥੇ ਨਿਯੁਕਤੀ ਕੀਤੀ ਗਈ ਸੀ, ਸਾਫ਼ ਤੌਰ ਤੇ ਐਲਜੀ ਦਾ ਕਹਿਣਾ, ਜਿਸ ਤੋਂ ਬਾਅਦ ਇੱਥੇ ਹੁਕਮ ਜਿਹੜੇ ਨੇ ਦਿੱਤੇ ਗਏ ਨੇ। ਹੁਕਮ ਦਿੰਦਿਆਂ ਇੱਥੇ ਦੋ ਸੌ ਤੇਈ ਮੁਲਾਜ਼ਮਾਂ ਨੂੰ ਜਿਹੜਾ ਉਹ ਹਟਾਇਆ ਗਿਆ। ਤਾਂ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਵੱਡਾ ਝਟਕਾ ਜਿਹੜਾ ਮਿਲਦਾ ਹੋਇਆ ਨਜ਼ਰ ਆਇਆ। ਤਾਂ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾ ਦਿੱਤੇ ਗਏ ਨੇ। ਦਿੱਲੀ ਦੇ ਐਲਜੀ ਦੇ ਵੱਲੋਂ ਇਹ ਦਿਸ਼ਾ ਨਿਰਦੇਸ਼ ਜਿਹੜੇ ਨੇ ਜਾਰੀ ਕੀਤੇ ਗਏ ਨੇ, ਹੁਕਮ ਜਿਹੜੇ ਇੱਥੇ ਨੇ ਉਹ ਦਿੱਤੇ ਗਏ। ਤਾਂ ਦਿੱਲੀ ਮਹਿਲਾ ਕਮਿਸ਼ਨ ਦੇ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾਏ ਗਏ ਨੇ। ਕਿਹਾ ਜਾ ਰਿਹਾ ਹੈ ਕਿ ਸਾਬਕਾ ਪ੍ਰਧਾਨ ਸਵਾਤ। ਤਾਂ ਜ਼ਿਆਦਾ ਜਾਣਕਾਰੀ ਦੇ ਲਈ ਪੱਤਰਕਾਰ ਚਰਨਜੀਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਆ ਚਰਨਜੀਤ, ਜਿਸ ਤਰ੍ਹਾਂ ਇੱਥੇ ਮੁਲਾਜ਼ਮਾਂ ਨੂੰ ਵੱਡਾ ਝਟਕਾ ਮਿਲਦਾ ਹੋਇਆ ਨਜ਼ਰ ਆਇਆ, ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਹਟਾ ਦਿੱਤੇ ਗਏ ਨੇ ਤੇ ਇਲਜ਼ਾਮ ਵੀ ਇੱਥੇ ਜਿਹੜੇ ਨੇ ਉਹ ਦੱਸੇ ਗਏ ਨੇ ਕਿ ਨਿਯੁਕਤੀਆਂ ਸਮੇਂ ਜਿਹੜੀ ਹੈ ਉਲੰਘਣਾ ਕੀਤੀ ਗਈ ਹੈ ਨਿਯਮਾਂ ਦੀ। ਕੀ ਕੁਝ ਪੂਰੀ ਜਾਣਕਾਰੀ ਹੈ?
ਬਿਲਕੁਲ ਜੀ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਜਦੋਂ ਦਿੱਲੀ ਵੂਮਨ ਕਮਿਸ਼ਨ ਦੇ ਚੇਅਰਮੈਨ ਸਵਾਤੀ ਮਾਲੀਵਾਲ ਸਵਾਤੀ ਮਾਲੀਵਾਲ ਸੀ ਤੇ ਉਦੋਂ ਉਹਨਾਂ ਨੇ ਉਹਨਾਂ ਦੁਆਰਾ ਭਰਤੀਆਂ ਕੀਤੀਆਂ ਗਈਆਂ ਸਨ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਬਣੇ ਆ, ਸੰਸਦ ਮੈਂਬਰ ਬਣੇ ਆ, ਤੇ ਉਸ ਤੋਂ ਬਾਅਦ ਐਲ ਜੀ ਸਕਸੈਨਾ ਨੇ ਜੋ ਦੋ ਸੌ ਤੇਈ ਮੈਂਬਰ ਆ, ਦੋ ਸੌ ਤੇਈ ਅਧਿਕਾਰੀ ਆ, ਉਹਨਾਂ ਨੂੰ ਹਟਾ ਦਿੱਤਾ। ਉਹਨਾਂ ਵਿੱਚ ਜੋ ਕਾਗਜ਼ਾਤ ਆ ਉਹਨਾਂ ਵਿੱਚ ਕਮੀਆਂ ਪਾਈਆਂ ਗਈਆਂ ਸਨ। ਇਸ ਤੋਂ ਪਹਿਲਾਂ ਵੀ ਜੋ ਐਲ ਜੀ ਸਕਸੈਨਾ ਵੱਲੋਂ ਕਈ ਅਧਿਕਾਰੀਆਂ ਨੂੰ ਇਸ ਤਰੀਕੇ ਨਾਲ ਹਟਾਇਆ ਗਿਆ। ਉਹਨਾਂ ਨੇ ਕਿਹਾ ਕਿ ਜੋ ਉਹਨਾਂ ਨੂੰ ਭਰਤੀ ਕਰਨ ਵੇਲੇ ਜੋ ਪੂਰੀ ਜਾਣਕਾਰੀ ਚਾਹੀਦੀ ਸੀ ਉਹ ਉਹਨਾਂ ਦੁਆਰਾ ਨਹੀਂ ਦਿੱਤੀ ਗਈ ਸੀ, ਇਸ ਕਰਕੇ ਉਹਨਾਂ ਨੂੰ ਹਟਾਇਆ ਗਿਆ।
ਜੀ, ਬਹੁਤ ਸ਼ੁਕਰੀਆ ਚਰਨਜੀਤ ਜਾਣਕਾਰੀ ਦੇ ਲਈ। ਤਾਂ ਇੱਥੇ ਵੱਡਾ ਐਕਸ਼ਨ ਲੈਂਦੇ ਆ ਐਲਜੀ ਦੇ ਵੱਲੋਂ ਹੁਕਮ ਜਿਹੜੇ ਨੇ ਦਿੱਤੇ ਗਏ ਨੇ, ਮੁਲਾਜ਼ਮਾਂ ਨੂੰ ਇੱਥੇ ਹਟਾ ਦਿੱਤਾ ਗਿਆ, ਦੋ ਸੌ ਤੇਈ ਮੁਲਾਜ਼ਮਾਂ ਨੂੰ ਇੱਥੇ ਹਟਾਇਆ ਗਿਆ ਤੇ ਨਾਲ ਸਾਫ਼ ਤੌਰ ਤੇ ਕਹਿਣਾ ਕਿ ਜਿਹੜੇ ਉਹਨਾਂ ਦੀ ਨਿਯੁਕਤੀ ਸਮੇਂ ਪੇਪਰ ਸੀ ਜਿਹੜੇ ਉਹ ਪੂਰੇ ਨਹੀਂ ਸੀ, ਨਿਯਮਾਂ ਦੀ ਉਲੰਘਣਾ ਹੋਈ ਸੀ, ਜਿਸ ਤੋਂ ਬਾਅਦ ਇੱਥੇ ਦੋ ਸੌ ਤੇਈ ਮੁਲਾਜ਼ਮਾਂ ਨੂੰ ਹਟਾਉਣ ਦੇ ਹੁਕਮ ਜਿਹੜੇ ਨੇ ਉਹ ਦਿੱਤੇ ਗਏ। ਤਾਂ ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਮਹਿਲਾ ਕਮਿਸ਼ਨ ਦੇ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਹਟਾ ਦਿੱਤੇ ਗਏ ਨੇ। ਤਾਂ ਇੱਥੇ ਵੱਡੀ ਫੇਰਬਦਲ ਵੇਖਣ ਨੂੰ ਮਿਲਿਆ। ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਝਟਕਾ ਮਿਲਦਾ ਹੋਇਆ ਨਜ਼ਰ ਆਇਆ। ਦਿੱਲੀ ਮਹਿਲਾ ਕਮਿਸ਼ਨ ਦੇ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾਏ ਗਏ ਨੇ। ਦਿੱਲੀ ਦੇ ਐਲਜੀ ਵੱਲੋਂ ਮੁਲਾਜ਼ਮਾਂ ਨੂੰ ਹਟਾਉਣ ਦੇ ਜਿਹੜੇ ਸੀ ਉਹ ਹੁਕਮ ਦਿੱਤੇ ਗਏ ਸੀ। ਨਿਯਮਾਂ ਦਾ ਉਲੰਘਣ ਕਰ ਇੱਥੇ ਜਿਹੜੀ ਹੈ ਨਿਯੁਕਤੀ ਕੀਤੀ ਗਈ ਸੀ, ਜਿਸ ਬਾਬਤ ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਸਮੇਂ ਜਿਹੜੀ ਹੈ ਨਿਯੁਕਤੀ ਹੋਈ ਸੀ। ਹੇਰਾਫੇਰੀ ਦੇ ਇਲਜ਼ਾਮ ਇੱਥੇ ਲਗਾਏ ਗਏ। ਦਿੱਲੀ ਮਹਿਲਾ ਕਮਿਸ਼ਨ ਨੂੰ ਇੱਥੇ ਝਟਕਾ ਜਿਹੜਾ ਲੱਗਿਆ। ਤਾਂ ਦੱਸ ਦਈਏ ਕਿ ਦਿੱਲੀ ਮਹਿਲਾ ਕਮਿਸ਼ਨ ਦੇ ਵਿੱਚ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਹਟਾਉਣ ਦਾ ਫੈਸਲਾ ਕੀਤਾ ਗਿਆ। ਨਿਯਮਾਂ ਦਾ ਉਲੰਘਣ ਕਰਕੇ ਨਿਯੁਕਤੀ ਜਿਹੜੀ ਇੱਥੇ ਕੀਤੀ ਗਈ ਸੀ। ਸਾਬਕਾ ਤਾਂ ਨਿਯਮਾਂ ਦਾ ਉਲੰਘਣ ਕਰਨ ਦੀ ਜਿਹੜੀ ਹੈ ਇੱਥੇ ਉਲੰਘਣ ਕਰਕੇ ਨਿਯੁਕਤੀ ਕੀਤੀ ਗਈ ਸੀ। ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਦੇ ਸਮੇਂ ਤੇ ਨਿਯੁਕਤੀ ਜਿਹੜੀ ਆ ਹੋਈ ਸੀ, ਜਿਸ ਦਰਮਿਆਨ ਇੱਥੇ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਵੱਡਾ ਝਟਕਾ ਦਿੰਦੇ ਹੋਏ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾ ਦਿੱਤੇ ਗਏ ਨੇ। ਤਾਂ ਇੱਥੇ ਨਿਰਦੇਸ਼ ਜਿਹੜੇ ਨੇ ਜਾਰੀ ਕੀਤੇ ਗਏ ਨੇ। ਨਿਯਮਾਂ ਦਾ ਉਲੰਘਣ ਕਰ ਇੱਥੇ ਨਿਯੁਕਤੀ ਕੀਤੀ ਗਈ ਸੀ, ਇਹ ਸਾਫ਼ ਤੌਰ ਤੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ। ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਸਮੇਂ ਇੱਥੇ ਜਿਹੜੀ ਨਿਯੁਕਤੀ ਹੋਈ ਸੀ। ਤਾਂ ਦੱਸ ਦਈਏ ਕਿ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਹਟਾਇਆ ਗਿਆ, ਨਿਰਦੇਸ਼ ਜਿਹੜੇ ਨੇ ਇੱਥੇ ਦਿੱਤੇ ਗਏ ਨੇ। ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਹਟਾਏ ਗਏ ਨੇ। ਦਿੱਲੀ ਦੇ ਐਲਜੀ ਵੱਲੋਂ ਮੁਲਾਜ਼ਮਾਂ ਨੂੰ ਹਟਾਉਣ ਦੇ ਜਿਹੜੇ ਨੇ ਹੁਕਮ ਉਹ ਦਿੱਤੇ ਗਏ ਨੇ। ਨਿਯਮਾਂ ਦੀ ਉਲੰਘਣਾ ਕਰ ਇੱਥੇ ਨਿਯੁਕਤੀ ਕੀਤੀ ਗਈ ਸੀ, ਸਾਫ਼ ਤੌਰ ਤੇ ਐਲਜੀ ਦਾ ਕਹਿਣਾ, ਜਿਸ ਤੋਂ ਬਾਅਦ ਇੱਥੇ ਹੁਕਮ ਜਿਹੜੇ ਨੇ ਦਿੱਤੇ ਗਏ ਨੇ। ਹੁਕਮ ਦਿੰਦਿਆਂ ਇੱਥੇ ਦੋ ਸੌ ਤੇਈ ਮੁਲਾਜ਼ਮਾਂ ਨੂੰ ਜਿਹੜਾ ਉਹ ਹਟਾਇਆ ਗਿਆ। ਤਾਂ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਵੱਡਾ ਝਟਕਾ ਜਿਹੜਾ ਮਿਲਦਾ ਹੋਇਆ ਨਜ਼ਰ ਆਇਆ। ਤਾਂ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾ ਦਿੱਤੇ ਗਏ ਨੇ। ਦਿੱਲੀ ਦੇ ਐਲਜੀ ਦੇ ਵੱਲੋਂ ਇਹ ਦਿਸ਼ਾ ਨਿਰਦੇਸ਼ ਜਿਹੜੇ ਨੇ ਜਾਰੀ ਕੀਤੇ ਗਏ ਨੇ, ਹੁਕਮ ਜਿਹੜੇ ਇੱਥੇ ਨੇ ਉਹ ਦਿੱਤੇ ਗਏ। ਤਾਂ ਦਿੱਲੀ ਮਹਿਲਾ ਕਮਿਸ਼ਨ ਦੇ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾਏ ਗਏ ਨੇ। ਕਿਹਾ ਜਾ ਰਿਹਾ ਹੈ ਕਿ ਸਾਬਕਾ ਪ੍ਰਧਾਨ ਸਵਾਤ ਤਾਂ ਜ਼ਿਆਦਾ ਜਾਣਕਾਰੀ ਦੇ ਲਈ ਪੱਤਰਕਾਰ ਚਰਨਜੀਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਆ ਚਰਨਜੀਤ, ਜਿਸ ਤਰ੍ਹਾਂ ਇੱਥੇ ਮੁਲਾਜ਼ਮਾਂ ਨੂੰ ਵੱਡਾ ਝਟਕਾ ਮਿਲਦਾ ਹੋਇਆ ਨਜ਼ਰ ਆਇਆ, ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਹਟਾ ਦਿੱਤੇ ਗਏ ਨੇ ਤੇ ਇਲਜ਼ਾਮ ਵੀ ਇੱਥੇ ਜਿਹੜੇ ਨੇ ਉਹ ਦੱਸੇ ਗਏ ਨੇ ਕਿ ਨਿਯੁਕਤੀਆਂ ਸਮੇਂ ਜਿਹੜੀ ਹੈ ਉਲੰਘਣਾ ਕੀਤੀ ਗਈ ਹੈ ਨਿਯਮਾਂ ਦੀ, ਕੀ ਕੁਝ ਪੂਰੀ ਜਾਣਕਾਰੀ ਹੈ?
ਬਿਲਕੁਲ ਜੀ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਜਦੋਂ ਦਿੱਲੀ ਵੂਮਨ ਕਮਿਸ਼ਨ ਦੇ ਚੇਅਰਮੈਨ ਸਵਾਤੀ ਮਾਲੀਵਾਲ ਸਵਾਤੀ ਮਾਲੀਵਾਲ ਸੀ ਤੇ ਉਦੋਂ ਉਹਨਾਂ ਨੇ ਉਹਨਾਂ ਦੁਆਰਾ ਭਰਤੀਆਂ ਕੀਤੀਆਂ ਗਈਆਂ ਸਨ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਬਣੇ ਆ, ਸੰਸਦ ਮੈਂਬਰ ਬਣੇ ਆ, ਤੇ ਉਸ ਤੋਂ ਬਾਅਦ ਐਲ ਜੀ ਸਕਸੈਨਾ ਨੇ ਜੋ ਦੋ ਸੌ ਤੇਈ ਮੈਂਬਰ ਆ, ਦੋ ਸੌ ਤੇਈ ਅਧਿਕਾਰੀ ਆ, ਉਹਨਾਂ ਨੂੰ ਹਟਾ ਦਿੱਤਾ। ਉਹਨਾਂ ਵਿੱਚ ਜੋ ਕਾਗਜ਼ਾਤ ਆ ਉਹਨਾਂ ਵਿੱਚ ਕਮੀਆਂ ਪਾਈਆਂ ਗਈਆਂ ਸਨ। ਇਸ ਤੋਂ ਪਹਿਲਾਂ ਵੀ ਜੋ ਐਲ ਜੀ ਸਕਸੈਨਾ ਵੱਲੋਂ ਕਈ ਅਧਿਕਾਰੀਆਂ ਨੂੰ ਇਸ ਤਰੀਕੇ ਨਾਲ ਹਟਾਇਆ ਗਿਆ। ਉਹਨਾਂ ਨੇ ਕਿਹਾ ਕਿ ਜੋ ਉਹਨਾਂ ਨੇ ਭਰਤੀ ਕਰਨ ਵੇਲੇ ਜੋ ਪੂਰੀ ਜਾਣਕਾਰੀ ਚਾਹੀਦੀ ਸੀ ਉਹ ਉਹਨਾਂ ਦੁਆਰਾ ਨਹੀਂ ਦਿੱਤੀ ਗਈ ਸੀ, ਇਸ ਕਰਕੇ ਉਹਨਾਂ ਨੂੰ ਹਟਾਇਆ ਗਿਆ।
ਜੀ, ਬਹੁਤ ਸ਼ੁਕਰੀਆ ਚਰਨਜੀਤ ਜਾਣਕਾਰੀ ਦੇ ਲਈ। ਤਾਂ ਇੱਥੇ ਵੱਡਾ ਐਕਸ਼ਨ ਲੈਂਦੇ ਆ ਐਲਜੀ ਦੇ ਵੱਲੋਂ ਹੁਕਮ ਜਿਹੜੇ ਨੇ ਦਿੱਤੇ ਗਏ ਨੇ, ਮੁਲਾਜ਼ਮਾਂ ਨੂੰ ਇੱਥੇ ਹਟਾ ਦਿੱਤਾ ਗਿਆ, ਦੋ ਸੌ ਤੇਈ ਮੁਲਾਜ਼ਮਾਂ ਨੂੰ ਇੱਥੇ ਹਟਾਇਆ ਗਿਆ ਤੇ ਨਾਲ ਸਾਫ਼ ਤੌਰ ਤੇ ਕਹਿਣਾ ਕਿ ਜਿਹੜੇ ਉਹਨਾਂ ਦੀ ਨਿਯੁਕਤੀ ਸਮੇਂ ਪੇਪਰ ਸੀ ਜਿਹੜੇ ਉਹ ਪੂਰੇ ਨਹੀਂ ਸੀ, ਨਿਯਮਾਂ ਦੀ ਉਲੰਘਣਾ ਹੋਈ ਸੀ, ਜਿਸ ਤੋਂ ਬਾਅਦ ਇੱਥੇ ਦੋ ਸੌ ਤੇਈ ਮੁਲਾਜ਼ਮਾਂ ਨੂੰ ਹਟਾਉਣ ਦੇ ਹੁਕਮ ਜਿਹੜੇ ਨੇ ਉਹ ਦਿੱਤੇ ਗਏ। ਤਾਂ ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦਿੱਲੀ ਮਹਿਲਾ ਕਮਿਸ਼ਨ ਦੇ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਹਟਾ ਦਿੱਤੇ ਗਏ ਨੇ। ਤਾਂ ਇੱਥੇ ਵੱਡੀ ਫੇਰਬਦਲ ਵੇਖਣ ਨੂੰ ਮਿਲਿਆ, ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ ਨੂੰ ਇੱਥੇ ਝਟਕਾ ਮਿਲਦਾ ਹੋਇਆ ਨਜ਼ਰ ਆਇਆ। ਦਿੱਲੀ ਮਹਿਲਾ ਕਮਿਸ਼ਨ ਦੇ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹ ਹਟਾਏ ਗਏ ਨੇ। ਦਿੱਲੀ ਦੇ ਐਲਜੀ ਵੱਲੋਂ ਮੁਲਾਜ਼ਮਾਂ ਨੂੰ ਹਟਾਉਣ ਦੇ ਜਿਹੜੇ ਸੀ ਉਹ ਹੁਕਮ ਦਿੱਤੇ ਗਏ ਸੀ। ਨਿਯਮਾਂ ਦਾ ਉਲੰਘਣ ਕਰ ਇੱਥੇ ਜਿਹੜੀ ਹੈ ਨਿਯੁਕਤੀ ਕੀਤੀ ਗਈ ਸੀ, ਜਿਸ ਬਾਬਤ ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਸਮੇਂ ਜਿਹੜੀ ਹੈ ਨਿਯੁਕਤੀ ਹੋਈ ਸੀ। ਹੇਰਾਫੇਰੀ ਦੇ ਇਲਜ਼ਾਮ ਇੱਥੇ ਲਗਾਏ ਗਏ। ਦਿੱਲੀ ਮਹਿਲਾ ਕਮਿਸ਼ਨ ਨੂੰ ਇੱਥੇ ਝਟਕਾ ਜਿਹੜਾ ਲੱਗਿਆ। ਤਾਂ ਦੱਸ ਦਈਏ ਕਿ ਦਿੱਲੀ ਮਹਿਲਾ ਕਮਿਸ਼ਨ ਦੇ ਵਿੱਚ ਦੋ ਸੌ ਤੇਈ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਹਟਾਉਣ ਦਾ ਫੈਸਲਾ ਕੀਤਾ ਗਿਆ। ਨਿਯਮਾਂ ਦਾ ਉਲੰਘਣ ਕਰਕੇ ਨਿਯੁਕਤੀ ਜਿਹੜੀ ਇੱਥੇ ਕੀਤੀ ਗਈ ਸੀ। ਸਾਬਕਾ ਤਾਂ ਨਿਯਮਾਂ ਦਾ ਉਲੰਘਣ ਕਰਨ ਦੀ ਜਿਹੜੀ ਹੈ ਇੱਥੇ ਉਲੰਘਣ ਕਰਕੇ ਨਿਯੁਕਤੀ ਕੀਤੀ ਗਈ ਸੀ। ਸਾਬਕਾ ਮਹਿਲਾ ਕਮਿਸ਼ਨ ਪ੍ਰਧਾਨ ਸਵਾਤੀ ਮਾਲੀਵਾਲ ਦੇ ਸਮੇਂ ਤੇ ਨਿਯੁਕਤੀ ਜਿਹੜੀ ਆ ਹੋਈ ਸੀ, ਜਿਸ ਦਰਮਿਆਨ ਇੱਥੇ ਦਿੱਲੀ ਮਹਿਲਾ ਕਮਿਸ਼ਨ ਦੇ ਮੁਲਾਜ਼ਮਾਂ